C M Bhagwant Mann ਨੇ ਮਿਸ਼ਨ ਤੇਰਾਂ ਜ਼ੀਰੋ ਦੇ ਤਹਿਤ ਜਗਰਾਉਂ ਦੇ ਵਿੱਚ ਰੋਡ ਸ਼ੋਅ ਕੀਤਾ ਹੈ। ਅਸ਼ੋਕ ਪਰਾਸ਼ਰ ਦੇ ਹੱਕ ਦੇ ਵਿੱਚ ਸੀਐਮ ਮਾਨ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ।
ਦੇ ਚੱਲਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਰ ਹਲਕੇ ਵਿੱਚ ਜਾ ਕੇ ਵੱਡੇ ਵੱਡੇ ਰੋਡ ਸ਼ੋਅ ਕਰ ਰਹੇ ਹਨ ਤੇ ਅੱਜ ਜਗਰਾਉਂ ਵਿਖੇ ਵੀ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਅਤੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ ਹਨ। ਸਾਡੇ ਨਾਲ ਮੌਜੂਦ ਨੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ, ਉਹਨਾਂ ਤੋਂ ਜਾਣ।
ਭਰਵਾਂ ਹੰਗਾਰਾ ਮਿਲ ਰਿਹਾ ਲੋਕਾਂ ਦਾ। ਤੁਸੀਂ ਲੋਕਾਂ ਦਾ ਇਕੱਠ ਦੇਖ ਕੇ ਜਾਣ ਸਕਦੇ ਹੋ ਕਿ ਲੋਕ ਭਗਵੰਤ ਮਾਨ ਜੀ ਨੂੰ ਅੱਜ ਵੀ ਦਿਲੋਂ ਪਿਆਰ ਕਰਦੇ ਆ ਤੇ ਉਹਨਾਂ ਨੇ ਇਸ ਜਿਹੜਾ ਉਹਨਾਂ ਨੇ ਸੁਪਨਾ ਦੇਖਿਆ ਤੇਰਾਂ ਜ਼ੀਰੋ ਦਾ, ਲੋਕ ਪੂਰਾ ਉਤਸ਼ਾਹ ਦੇ ਨਾਲ ਉਹਨੂੰ ਪੂਰਾ ਕਰਕੇ ਦਿਖਾਉਣਗੇ।
ਤੁਹਾਡੀ ਅਗਵਾਈ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅਸ਼ੋਕ ਪਰਾਸ਼ਰ ਪੱਪੀ ਦੀ ਚੋਣ ਮੁਹਿੰਮ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੀ ਤੇ ਸ਼ਹਿਰ ਦੇ ਵਿੱਚ ਵੀ? ਅੱਜ ਭਗਵੰਤ ਮਾਨ ਜੀ ਵੀ ਆਏ ਆ ਇੱਥੇ ਰੋਡ ਸ਼ੋਅ ਦਾ।
ਪੱਪੀ ਜੀ ਦਾ ਆਪਦਾ ਹੀ ਲੋਕਾਂ ਨਾਲ ਬਹੁਤ ਪਿਆਰ ਆ। ਇੱਥੇ ਹਰ ਤਕਰੀਬਨ ਇੱਕ ਦੋ ਪਿੰਡਾਂ ਨੂੰ ਛੱਡ ਕੇ ਹਰ ਪਿੰਡ 'ਚ ਉਹਨਾਂ ਦੀ ਆਪਦੀ ਰਿਸ਼ਤੇਦਾਰੀ ਹੈ। ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਆ, ਗਰੀਬਾਂ ਦਾ ਮਸੀਹਾ, ਲੋਕਾਂ ਦਾ ਹਮਦਰਦ ਹੈ ਤੇ ਲੋਕ ਆਪ ਹੀ ਉਹਨਾਂ ਨੂੰ ਅਪਰੋਚ ਕਰਕੇ ਮਿਲ ਰਹੇ ਆ ਤੇ ਉਹਨਾਂ ਨੂੰ ਪਿਆਰ ਦੇ ਰਹੇ ਆ।
ਤੇ ਅੱਜ ਦੇ ਇਸ ਰੋਡ ਸ਼ੋਅ ਤੋਂ ਇੰਨਾ ਵੱਡਾ ਇਕੱਠ ਦੇਖ ਕੇ ਕੀ ਲੱਗਦਾ ਜੀ ਇੱਥੋਂ ਦੀ ਸੀਟ ਦਾ ਕਿਵੇਂ ਰਹੂਗਾ?
ਜਿਵੇਂ ਪਹਿਲਾਂ ਲੋਕ ਮੈਨੂੰ ਪੱਚੀ ਹਜ਼ਾਰ ਤੋਂ ਚਾਲੀ ਹਜ਼ਾਰ ਦੀ ਲੀਡ ਨਾਲ ਜਿਤਾ ਗਏ ਸੀ, ਹੁਣ ਪੱਪੀ ਨੂੰ ਇਸ ਤੋਂ ਵੱਧ ਹੀ ਦੇਣਗੇ।
ਜੀ, ਆਪਣੇ ਕੋਲ ਇੱਥੇ ਮੌਜੂਦ ਨੇ ਵਰਕਰ ਵੀ ਜੀ, ਆਪਾਂ ਉਹਨਾਂ ਤੋਂ ਵੀ ਜਾਣਦੇ ਜੀ ਕੀ ਕਹਿਣਗੇ। ਸੁਭਾਸ਼ ਜੀ, ਕੀ ਕਹੋਗੇ ਅੱਜ ਦੇ ਇਸ ਰੋਡ ਸ਼ੋਅ ਨੂੰ ਦੇਖ ਕੇ ਜੀ? ਮੁੱਖ ਮੰਤਰੀ ਦੇ
ਮਾਨ ਸਾਹਿਬ ਦਾ ਬੜਾ ਉਤਸ਼ਾਹ ਨਾਲ, ਚਾਅ ਨਾਲ ਬੜਾ ਸਵਾਗਤ ਕਰ ਰਹੇ ਸੀ ਸਾਰੇ ਆਮ ਆਦਮੀ ਪਾਰਟੀ ਵਰਕਰ। ਪਿੰਡਾਂ 'ਚ ਬਹੁਤ ਦੂਰ ਦੂਰ ਦੇ ਲੋਕ ਆਏ ਹੋਏ ਨੇ ਇੱਥੇ। ਮਾਨ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਨੇ ਪੰਜਾਬ ਲਈ। ਦੋ ਸਾਲ ਲਈ ਉਹਨਾਂ ਨੇ ਮੇਰੇ ਖਿਆਲ ਬਹੁਤ ਅੱਛਾ ਕੰਮ ਕੀਤਾ, ਜੋ ਕਿਸੇ ਪਾਰਟੀ ਨੇ ਨਹੀਂ ਕੀਤਾ ਉਹਨਾਂ ਨੇ ਕੀਤਾ ਹੈ।
ਜੀ?
ਉਹਨਾਂ ਦੀ ਸਵਾਗਤ ਦੀ ਬਹੁਤ ਤਿਆਰੀ ਹੋ ਰਹੀ, ਬਹੁਤ ਜ਼ੋਰ ਸ਼ੋਰ ਨਾਲ ਕਰ ਰਹੇ ਗੱਜ ਵੱਜ ਕੇ।
ਕਿਵੇਂ ਲੋਕਾਂ 'ਚ ਕਿੰਨਾ ਕੁ ਉਤਸ਼ਾਹ ਹੈਗਾ ਜੀ?
ਉਤਸ਼ਾਹ ਜੀ, ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਜੋ ਕੰਮ ਉਹਨਾਂ ਨੇ ਕੀਤੇ ਆ ਕਿਸਾਨਾਂ ਲਈ, ਆਪਣੇ ਖੇਤੀ ਖੇਤੀ ਲਈ, ਉਹਦੇ ਕਰਕੇ ਜੀ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਲੱਖ ਪਲੱਸ ਸੀਟ ਦਾ ਅਸੀਂ ਵੋਟਾਂ ਨਾਲ ਇੱਥੋਂ ਜਿੱਤਾਂਗੇ।
ਸੋ ਵਰਕਰਾਂ ਦੇ ਵਿੱਚ ਵੀ ਬੜਾ ਉਤਸ਼ਾਹ ਤੇ ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਨੇ ਵੀ ਖੁੱਲ੍ਹ ਕੇ ਕਿਹਾ ਕਿ ਇੱਥੋਂ ਦੇ ਲੋਕ ਆ ਜਿਹੜੇ ਪੂਰੀ ਤਰ੍ਹਾਂ ਅਸ਼ੋਕ ਪਰਾਸ਼ਰ ਪੱਪੀ ਨੂੰ ਲੁਧਿਆਣਾ ਲੋਕ ਸਭਾ ਸੀਟ ਤੋਂ ਜਿਤਾ ਕੇ ਸੰਸਦ ਵਿੱਚ ਭੇਜਣ ਲਈ ਤਿਆਰ ਨੇ ਔਰ ਇੱਕ ਜੂਨ ਨੂੰ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਪਾਈ ਜਾਵੇਗੀ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਇਹ ਰੋਡ ਸ਼ੋਅ ਪੂਰੀ ਤਰ੍ਹਾਂ ਕਾਮਯਾਬ ਰਿਹਾ ਹੈ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, INDIA NEWS, ਜਗਰਾਉਂ।